ये आम नहीं है, ये ਖਾਸ ਹੈ। ਗੁੱਡ ਹਾਰਮੋਨਸ ਦਾ ਕਿੰਗ ਹੈ ਇਹ Amb. ਇਹ ਉਹਨਾਂ ਦੀ ਦਵਾਈ ਹੈ ਜਿਨ੍ਹਾਂ ਦਾ ਇਸ ਧਰਤੀ ਤੇ ਜਿੰਦਾ ਰਹਿਣ ਨੂੰ ਮਨ ਨਹੀਂ ਕਰ ਰਿਹਾ। ਅੱਜ 80-90% ਲੋਕਾਂ ਨੂੰ Amb ਖਾਣਾ ਨਹੀਂ ਆਉਂਦਾ ਔਰ ਵਾਕਈ ਤੁਹਾਡਾ ਰੋਮ ਰੋਮ ਰੱਬ ਦਾ ਸ਼ੁਕਰ ਕਰੇਗਾ ਕਿ ਉਹਨੇ ਸਾਨੂੰ ਇੰਨਾ ਸੋਹਣਾ ਤੇ ਇੰਨਾ ਮਿੱਠਾ ਫਰੂਟ ਦਿੱਤਾ ਹੈਗਾ। ਸੋ ਇਹਦਾ ਭਰਪੂਰ ਫਾਇਦਾ ਲੈਣਾ ਹੈ ਇੱਕ ਮੈਡੀਸਨ ਦੇ ਰੂਪ 'ਚ। ਇੱਕ ਚਮਚ ਸਵੇਰ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ। ਜਿਹੜੇ ਲੋਕ ਨਸ਼ਾ ਕਰਦੇ ਨੇ ਤਾਂ ਉਹਨਾਂ ਦੀ ਜਿਹੜੀ ਤੋੜ ਹੈ ਨਸ਼ੇ ਵਾਲੀ, ਤਾਂ ਉਹਦੇ ਤੇ ਬਹੁਤ ਜ਼ਿਆਦਾ ਹੈਲਪ ਕਰਦਾ ਹੈ। Amb ਦੀ ਗੁਠਲੀ ਸੁੱਟਣੀ ਨਹੀਂ ਹੈਗੀ, ਪਰ ਦੇਖੋ ਜਿਹੜੇ ਫਰੂਟਸ ਹੁੰਦੇ ਆ ਨਾ, ਕੁਦਰਤ ਨੇ ਸਾਡੇ ਲਈ ਇੱਕ ਮੈਡੀਸਨ ਦੇ ਤੌਰ ਤੇ ਹੀ ਦਿੱਤੇ ਹੁੰਦੇ ਨੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ Dr. Varinder Singh Bhullar. ਅੱਜ ਨਵੇਂ ਇੱਕ ਸਬਜੈਕਟ ਨੂੰ ਲੈ ਕੇ, ਨਵੇਂ ਇੱਕ ਲੈਸਨ ਨੂੰ ਲੈ ਕੇ, ਜਿਹੜਾ ਕਿ Natural Health Science ਦਾ, ਜੋ ਕਿ ਹਰ ਆਮ ਲਈ, ਖਾਸ ਲਈ ਬਹੁਤ ਜ਼ਰੂਰੀ ਹੈ। Natural Science ਦਾ ਸਭ ਤੋਂ ਵੱਡਾ ਉਪਰਾਲਾ ਇਹੀ ਰਹਿੰਦਾ ਸਾਡੀ ਸੰਸਥਾ ਵੱਲੋਂ ਕਿ ਅਸੀਂ ਉਹ ਚੀਜ਼ਾਂ ਤੁਹਾਡੇ ਤੱਕ ਪ੍ਰੋਵਾਈਡ ਕਰਵਾਈਏ ਜਿਹੜੀਆਂ ਜਨਰਲੀ ਕਾਮਨਲੀ ਸਾਡੇ ਤੱਕ ਰੀਚ ਨਹੀਂ ਹੁੰਦੀ, ਉਹਨਾਂ ਦੀ ਪਹੁੰਚ ਨਹੀਂ ਪਾਉਂਦੇ ਜਾਂ ਅਸੀਂ ਉਸ ਤਰ੍ਹਾਂ ਦੇ ਕੰਟੈਂਟ ਨੂੰ ਫਾਈਂਡ ਆਊਟ ਨਹੀਂ ਕਰ ਪਾਉਂਦੇ, ਲੇਕਿਨ ਉਹ ਸਾਡੇ ਜੀਵਨ ਦੇ ਲਈ ਬਹੁਤ ਜ਼ਰੂਰੀ ਹੁੰਦੀਆਂ ਨੇ। ਸੋ Natural Science ਦੇ ਉੱਪਰ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ, ਸਾਡੀ ਪੂਰੀ ਡਾਕਟਰ ਟੀਮ ਰਾਤ ਦਿਨ R&D ਔਰ ਰਿਸਰਚ, ਡਿਵੈਲਪਮੈਂਟ, ਪ੍ਰਮੋਸ਼ਨ ਤੇ ਕੰਮ ਕਰਦੀ ਰਹਿੰਦੀ ਹੈ। ਉਹਦੇ ਵਿੱਚ ਜੋ ਨਵੀਂ ਨਵੀਂ ਜਾਣਕਾਰੀ ਇਨਫੋਰਮੇਸ਼ਨ ਦੇ ਤੌਰ ਤੇ ਸੰਗਤ ਲਈ, ਸਾਡੇ ਪੰਜਾਬ ਨੂੰ ਤੰਦਰੁਸਤ ਕਰਨ ਲਈ, ਸਾਡੇ ਦੇਸ਼ ਨੂੰ ਤੰਦਰੁਸਤ ਕਰਨ ਲਈ ਸਾਡੇ ਕੋਲ ਆਉਂਦੀ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਜਿਵੇਂ ਸਮਾਂ ਨਿਕਲਦਾ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਸੋ ਉਸੇ ਤਰ੍ਹਾਂ ਦੀ ਅੱਜ ਇੱਕ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚੇ ਹਾਂ। ਜਾਣਕਾਰੀ ਬਹੁਤ ਅਣਮੁੱਲੀ ਹੈ ਔਰ ਕਾਫੀ ਹੈਰਾਨੀ ਵੀ ਹੋਏਗੀ ਤੁਹਾਨੂੰ ਉਸ ਬਾਰੇ ਸੁਣ ਕੇ। ਮੇਨਲੀ ਗਰਮੀਆਂ ਦਾ ਮੌਸਮ ਹੈ ਔਰ ਇਸ ਟਾਈਮ ਜੁਲਾਈ ਦਾ ਮਹੀਨਾ ਹੈ, ਬਾਰਿਸ਼ਾਂ ਦੇ ਦਿਨ ਵੀ ਚੱਲ ਰਹੇ ਨੇ, ਮੌਨਸੂਨ ਆ ਚੁੱਕੀ ਹੈ। ਜਦੋਂ ਮੌਨਸੂਨ ਹੁੰਦੀ ਹੈ ਤਾਂ ਹਰ ਕਿਸੇ ਇਨਸਾਨ ਦਾ ਦਿਲ ਕਰਦਾ ਕਿ ਅੱਜ ਮੌਸਮ ਬਹੁਤ ਠੰਡਾ ਹੈ, ਅੱਜ ਚਾਹ ਦਾ ਇੱਕ ਪਿਆਲਾ ਹੋ ਜੇ। ਕਿਸੇ ਦਾ ਦਿਲ ਕਰਦਾ ਹੈ ਕਿ ਅੱਜ ਮੌਸਮ ਠੰਡਾ ਹੈ, ਚਾਹ ਦੇ ਪਿਆਲੇ ਦੇ ਨਾਲ ਪਕੌੜੇ ਹੋ ਜਾਣ, ਉਹ ਪਾਲਕ ਦੇ ਆ, ਬ੍ਰੈਡ ਦੇ ਆ, ਪਨੀਰ ਦੇ ਆ। ਕਿਸੇ ਦਾ ਮਨ ਕਰਦਾ ਕਿ ਅੱਜ ਮਾਲ ਪੂੜੇ ਹੋਣ, ਕਿਸੇ ਦਾ ਮਨ ਕਰਦਾ ਨਾਲ ਖੀਰ ਹੋਵੇ, ਅਲੱਗ-ਅਲੱਗ ਤਰ੍ਹਾਂ ਦਾ। ਔਰ ਕਿਸੇ ਦਾ ਮਨ ਚਾਹ ਨੂੰ ਕਰਦਾ ਤੇ ਕਿਸੇ ਦਾ ਮਨ ਚੂਹ ਨੂੰ ਕਰਦਾ। ਆਪੋ ਆਪਣਾ ਮੂਡ ਹੈ, ਆਪੋ ਆਪਣਾ ਇੱਕ ਐਸੋਸੀਏਸ਼ਨ ਦੇ ਮੁਤਾਬਕ, ਭਾਵ ਸੰਗਤ ਦੇ ਮੁਤਾਬਕ ਡਿਸੀਜਨ ਹੈ। ਸੋ ਉਸੇ ਤਰ੍ਹਾਂ ਇੱਕ ਬਹੁਤ ਹੀ ਲਾਜਵਾਬ ਫਰੂਟ, ਇੱਕ ਫਲ ਦਾ ਮਨ ਵੀ ਸਾਡਾ ਕਰਦਾ, ਸਭ ਦਾ ਕਰਦਾ। ਮੈਂ ਗੱਲ ਕਰ ਰਿਹਾ ਫਲਾਂ ਦੇ ਰਾਜੇ, ਫਲਾਂ ਦੇ ਰਾਜੇ Amb ਦੀ, Mango, ਫਲਾਂ ਦੇ ਰਾਜੇ Amb ਦੀ ਗੱਲ ਕਰ ਰਿਹਾ, ਜਿਹੜਾ ਕਿ ਸਭ ਦਾ ਫੇਵਰੇਟ ਹੈ। Amb ਇੱਕ ਇਸ ਤਰ੍ਹਾਂ, ਇਹਨੂੰ ਫਲਾਂ ਦਾ ਰਾਜਾ ਕਿਹਾ ਕਿਉਂ ਜਾਂਦਾ ਹੈਗਾ? ਇਹ ਆਪਣੇ ਆਪ ਦੇ ਵਿੱਚ Amb ਅਗਰ ਜਿਹੜਾ ਕਿ ਅੱਛੀ ਵੈਰਾਈਟੀ ਦਾ ਮਿਲ ਜਾਵੇ, ਮਿੱਠਾ ਮਿਲ ਜਾਵੇ, ਤਾਂ ਉਹਨੂੰ ਗਵਾਹ ਦੀ, ਕਹਿੰਦੇ ਸੱਚਾਈ ਨੂੰ ਗਵਾਹ ਦੀ ਜ਼ਰੂਰਤ ਨਹੀਂ ਹੁੰਦੀ। ਸੋ ਅੰਬ ਨੂੰ ਫਲਾਂ ਦੇ ਰਾਜੇ ਦੀ ਉਪਾਧੀ ਮਿਲੀ ਕਿਉਂ ਹੈ? ਇਹ ਜਦੋਂ ਤੁਹਾਨੂੰ ਅੱਛੀ ਵੈਰਾਈਟੀ ਤੇ ਬਹੁਤ ਮਿੱਠਾ ਅੰਬ ਮਿਲ ਜੇ, ਉਹਦੀ ਪਹਿਲੀ ਬਾਈਟ, ਉਹਦੀ ਪਹਿਲੀ ਚੁਸਕੀ ਦੱਸ ਦਿੰਦੀ ਹੈ ਕਿ ਇਹਨੂੰ ਪਹਿਲੇ ਫਲਾਂ ਦਾ ਰਾਜਾ ਕਿਉਂ ਬੋਲਿਆ ਜਾਂਦਾ ਹੈ। ਔਰ ਮੈਂ ਅੱਜ ਜੋ ਅਸੀਂ R&D ਕੀਤੀ ਆ Mango ਦੇ ਉੱਪਰ, ਦੇਖੋ ਜਿਹੜੇ ਫਰੂਟਸ ਹੁੰਦੇ ਆ ਨਾ, ਇਹ ਕੁਦਰਤ ਨੇ ਸਾਡੇ ਲਈ ਇੱਕ ਮੈਡੀਸਨ ਦੇ ਤੌਰ ਤੇ ਹੀ ਦਿੱਤੇ ਹੁੰਦੇ ਨੇ। ਹਰ ਰੁੱਤ ਦੇ ਵਿੱਚ ਨਵਾਂ ਬੈਕਟੀਰੀਆ ਹਵਾ ਚ ਆਉਂਦਾ, ਨਵਾਂ ਵਾਇਰਸ ਹਵਾ ਦੇ ਵਿੱਚ ਆਉਂਦਾ ਹੈ ਔਰ ਉਸ ਬੈਕਟੀਰੀਆ ਵਾਇਰਸ ਨੇ ਸਾਡੀ ਬਾਡੀ ਦੀ ਇਮਿਊਨਿਟੀ ਨੂੰ ਟੋਨ ਅਪ ਕਰਨਾ ਹੁੰਦਾ, ਵਧਾਉਣਾ ਹੁੰਦਾ ਹੈ। ਔਰ ਹਰ ਸੀਜ਼ਨ ਦੇ ਵਿੱਚ ਜਿਸ ਤਰ੍ਹਾਂ ਦੀ ਬਾਡੀ ਰਿਐਕਟ ਕਰਦੀ ਹੈ ਔਰ ਰਿਸਪੌਂਡ ਕਰਦੀ ਹੈ, ਉਹਦੇ ਮੁਤਾਬਕ ਨੇਚਰ ਨੇ ਸਾਨੂੰ ਸੀਜ਼ਨਲੀ ਸਬਜ਼ੀਆਂ ਦਿੱਤੀਆਂ ਨੇ, ਸੀਜ਼ਨਲੀ ਹੀ ਫਰੂਟਸ ਭਾਵ ਫਲ ਦਿੱਤੇ ਨੇ। ਲੇਕਿਨ ਉਹ ਅਗਰ ਫਲਾਂ ਦੀ ਜਾਣਕਾਰੀ ਸਾਡੇ ਕੋਲ ਹੋਵੇ ਤਾਂ ਉਸ ਸੀਜ਼ਨ 'ਚ ਤੁਸੀਂ ਉਸ ਫਲ ਨੂੰ ਭਰਪੂਰ ਮਾਤਰਾ 'ਚ ਅਗਰ ਖਾਂਦੇ ਹੋ ਤਾਂ ਉਹ ਫਲ ਫਲ ਨਹੀਂ ਰਹਿ ਜਾਂਦਾ, ਉਹ ਫਲ ਤੁਹਾਡੇ ਸਰੀਰ ਦੀ ਦਵਾਈ ਬਣ ਜਾਂਦੀ ਹੈ। ਹਾਂਜੀ, ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਉਹ ਫਲ ਤੁਹਾਡੇ ਸਰੀਰ ਦੀ ਦਵਾਈ ਬਣ ਜਾਂਦੀ ਹੈ। ਔਰ ਮੈਂ ਜਿਹੜੇ ਫਲ ਦੇ ਉੱਪਰ ਗੱਲ ਕਰ ਰਿਹਾ ਉਹ ਹੈ Mango. ਇਹ ਜਿਹਨੂੰ ਆਪਾਂ ਪੰਜਾਬੀ 'ਚ ਅੰਬ ਕਹਿੰਦੇ ਆ। ਇਹ ਜੇ ਆਮ ਨਹੀਂ ਹੈ, ਜੇ ਖਾਸ ਹੈ, ਜੇ ਫਲ ਆਮ ਨਹੀਂ ਹੈ, ਜੇ ਖਾਸ ਹੈ। ਇਹਦੀ ਅੱਗੇ ਆਪਾਂ ਜਾਣਕਾਰੀ ਇਹਦੇ ਨਾਲ ਸਾਂਝੀ ਕਰਾਂਗੇ। ਅੰਬ ਆਪਣੇ ਆਪ ਦੇ ਵਿੱਚ ਫਲਾਂ ਦਾ ਰਾਜਾ ਹੈ ਔਰ as a natural science doctor ਮੈਂ ਗੱਲ ਕਰਾਂ ਤਾਂ ਇਹ ਅੰਬ ਕੱਲਾ ਫਲਾਂ ਦਾ ਰਾਜਾ ਨਹੀਂ ਹੈ, ਇਹ ਅੰਬ ਸਾਡੇ ਰਸਾਂ ਦਾ ਰਾਜਾ ਵੀ ਹੈ। ਰਸਾਂ ਦਾ ਭਾਵ ਹਾਰਮੋਨਸ ਦਾ ਕਿੰਗ ਹੈ, ਗੁੱਡ ਹਾਰਮੋਨਸ ਦਾ ਕਿੰਗ ਹੈ ਇਹ ਅੰਬ। ਉਹਨੂੰ ਆਪਾਂ ਅੱਗੇ ਅੱਗੇ ਐਕਸਪਲੇਨ ਕਰਾਂਗੇ, ਬਸ ਧਿਆਨ ਨਾਲ ਤੁਹਾਨੂੰ ਸਮਝਣਾ ਪਏਗਾ। ਇਹ ਦਵਾਈ ਹੈ ਕਿਹਨਾਂ ਲਈ? ਬੱਚਿਆਂ ਲਈ। ਇਹ ਦਵਾਈ ਹੈ ਕਿਹਨਾਂ ਲਈ? ਔਰਤਾਂ ਲਈ। ਇਹ ਦਵਾਈ ਹੈ ਕਿਹਨਾਂ ਲਈ? ਬਜ਼ੁਰਗਾਂ ਲਈ। ਇਹ ਦਵਾਈ ਹੈ ਕਿਹਨਾਂ ਲਈ? ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ। ਇਹ ਦਵਾਈ ਹੈ ਜਿਨ੍ਹਾਂ ਨੂੰ ਨੀਂਦ ਦੀ ਗੋਲੀ ਖਾਣੀ ਪੈਂਦੀ ਆ, ਡਿਪਰੈਸ਼ਨ ਦੀ ਗੋਲੀ ਖਾਣੀ ਪੈਂਦੀ ਆ, ਜਿਨ੍ਹਾਂ ਨੂੰ ਹਾਰਟ ਦੀਆਂ ਦਵਾਈਆਂ ਖਾਣੀਆਂ ਪੈਂਦੀਆਂ, ਜਿਨ੍ਹਾਂ ਨੂੰ ਮੂਡ ਸਵਿੰਗ ਹੁੰਦੇ ਨੇ, ਜਿਹੜੇ ਉਹਨਾਂ ਲਈ ਦਵਾਈ ਹੈ। ਜਿਹੜੇ ਬਹੁਤ ਛੋਟੀ ਉਮਰ 'ਚ ਬਜ਼ੁਰਗ ਅਵਸਥਾ ਵਾਲਾ ਸਰੀਰ ਲੈ ਕੇ ਘੁੰਮ ਰਹੇ ਨੇ, ਉਹਨਾਂ ਦੀ ਦਵਾਈ ਹੈ। ਉਹਨਾਂ ਦੀ ਦਵਾਈ ਹੈ ਜਿਨ੍ਹਾਂ ਦੇ ਮਸਲ ਅੱਜ ਓਨੀ ਸਟਰੈਂਥ, ਓਨੀ ਊਰਜਾ ਦੇ ਵਿੱਚ ਕੰਮ ਨਹੀਂ ਕਰ ਰਹੇ। ਉਹਨਾਂ ਦੀ ਦਵਾਈ ਜਿਨ੍ਹਾਂ ਦਾ ਲੇਟਣ ਤੋਂ ਬਾਅਦ ਉੱਠਣ ਨੂੰ ਮਨ ਨਹੀਂ ਕਰ ਰਿਹਾ ਹੈਗਾ, ਜਿਹਨੂੰ ਆਪਾਂ ਦੁਰਲਭਤਾ ਕਹਿੰਦੇ ਆ, ਉਹਨਾਂ ਦੀ ਦਵਾਈ ਹੈ। ਜਿਨ੍ਹਾਂ ਦੀ ਪੈਲਪੀਟੇਸ਼ਨ ਹਾਰਟ ਦੀ ਪ੍ਰੋਬਲਮ ਹੈ, ਉਹਨਾਂ ਦੀ ਦਵਾਈ ਹੈ। ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਹੈ, ਉਹਨਾਂ ਦੀ ਦਵਾਈ ਹੈ। ਜਿਨ੍ਹਾਂ ਦਾ ਲੀਵਰ ਕੰਮ ਵਰਕ ਨਹੀਂ ਕਰ ਰਿਹਾ ਬਹੁਤ ਅੱਛੇ ਤਰੀਕੇ, ਉਹਨਾਂ ਦੀ ਦਵਾਈ। ਜਿਨ੍ਹਾਂ ਨੂੰ ਭੁੱਖ ਨਹੀਂ ਲੱਗ ਰਹੀ, ਇਹ ਉਹਨਾਂ ਦੀ ਦਵਾਈ ਹੈ। ਜਿਨ੍ਹਾਂ ਦਾ ਸਵੇਰ ਉੱਠ ਕੇ ਪੇਟ ਸਾਫ਼ ਨਹੀਂ ਹੋ ਰਿਹਾ, ਔਰ ਇਹ ਉਹਨਾਂ ਦੀ ਦਵਾਈ ਹੈ ਜਿਨ੍ਹਾਂ ਦਾ ਇਸ ਧਰਤੀ ਤੇ ਜਿੰਦਾ ਰਹਿਣ ਨੂੰ ਮਨ ਨਹੀਂ ਕਰ ਰਿਹਾ। ਇਹ ਸਾਰੀ ਚੀਜ਼ਾਂ ਕਿਉਂ ਬੋਲ ਰਿਹਾ ਮੈਂ? ਜਿਹੜੀ ਪਹਿਲਾਂ ਗੱਲ ਬੋਲ ਚੁੱਕਿਆ ਕਿ ਇਹ ਅੰਬ ਫਲਾਂ ਦਾ ਰਾਜਾ ਨਹੀਂ ਹੈ, ਇਹ ਅੰਬ ਨਾਲ ਦੀ ਨਾਲ ਰਸਾਂ ਦਾ ਰਾਜਾ ਵੀ ਹੈ, ਹਾਰਮੋਨਸ ਦਾ ਕਿੰਗ ਵੀ ਹੈ। ਤਾਂ ਲੇਕਿਨ ਬੜੀ ਇੱਕ ਚੀਜ਼ ਧਿਆਨ ਦੇਣ ਵਾਲੀ ਗੱਲ ਹੈ, ਜਿਹਨੂੰ ਅੱਜ ਸਾਡੀ ਕੋਸ਼ਿਸ਼ ਸੀ ਕਿ ਤੁਹਾਡੇ ਤੱਕ ਅਸੀਂ ਰੂਬਰੂ ਹੋਈਏ। ਅੰਬਾਂ ਦੀ ਕਿਸਮਾਂ ਬਹੁਤ ਨੇ।
ਜਿਸ ਤਰ੍ਹਾਂ ਚੌਸਾ ਆ ਜਾਂਦਾ ਹੈ, ਸਫੇਦ ਆ ਜਾਂਦਾ ਹੈ, ਤੋਤਾ Amb ਆ ਜਾਂਦਾ ਹੈ ਔਰ ਲੰਗੜਾ Amb ਆ ਜਾਂਦਾ ਹੈ, ਸੰਧੂਰੀਆ Amb ਆ ਜਾਂਦਾ, ਅਲੱਗ-ਅਲੱਗ ਕਿਸਮਾਂ ਨੇ ਅੰਬਾਂ ਦੀਆਂ, ਜਿਵੇਂ ਅਚਾਰੀ Amb ਵੀ ਆ ਜਾਂਦਾ, ਅੰਬਾਂ ਦੀ ਚਟਨੀ ਵੀ ਖਾਧੀ ਜਾਂਦੀ ਹੈ। ਬਟ ਇੱਕ ਜਿਹੜੀ ਮੇਨ ਜਾਣਕਾਰੀ ਅਸੀਂ ਅੱਜ ਦੇਣ ਲਈ ਤੁਹਾਡੇ ਤੱਕ ਪਹੁੰਚੇ ਹਾਂ, ਉਹ ਇਹ ਹੈ ਕਿ Amb ਨੂੰ ਖਾਣਾ ਕਿੱਦਾਂ ਹੈ। ਜੀ ਹਾਂ, Amb ਨੂੰ ਖਾਣਾ ਕਿੱਦਾਂ ਹੈ। ਕਈਆਂ ਦੇ ਲਈ ਇਹ ਥੋੜ੍ਹੀ ਜਿਹੀ ਔਕਵਰਡ ਜਿਹੀ ਗੱਲ ਹੋਏਗੀ ਸੁਣਨ ਦੇ ਵਿੱਚ ਕਿ ਬਈ ਸਾਨੂੰ ਤੇ Amb ਖਾਣਾ ਆਉਂਦਾ ਕਿ ਕਿਵੇਂ ਖਾਈਦਾ। ਨਹੀਂ ਜੀ, ਅੱਜ 80-90% ਲੋਕਾਂ ਨੂੰ Amb ਖਾਣਾ ਨਹੀਂ ਆਉਂਦਾ ਔਰ ਸਭ ਤੋਂ ਪਹਿਲਾਂ Amb ਖਾਣ ਦੀ ਜਾਂਚ ਹੀ ਅੱਜ ਆਪਾਂ ਸਿੱਖਾਂਗੇ। ਤਾਂ ਚਲੋ ਆਪਾਂ ਨੈਕਸਟ ਚੱਲਦੇ ਹਾਂ ਕਿ Amb ਨੂੰ ਖਾਣਾ ਕਿੱਦਾਂ ਔਰ ਸਭ ਤੋਂ ਪਹਿਲਾਂ Amb ਦੀ ਪਹਿਚਾਣ ਕਿੱਦਾਂ ਕਰਨੀ ਆ। ਤਾਂ ਉਹਦੇ ਲਈ ਮੈਂ ਆਪਣੀ ਟੀਮ ਦਾ ਨਾਲ ਸਹਿਯੋਗ ਲਵਾਂਗਾ। ਮੇਰੇ ਨਾਲ ਡਾਕਟਰ ਨਵਦੀਪ ਜੀ ਨੇ, ਮੇਰੇ ਨਾਲ ਗੁਰਬਖਸ਼ ਸਿੰਘ ਨਾਗੀ ਜੀ ਨੇ, ਮੇਰੇ ਨਾਲ ਕਰਨ ਜੀ ਨੇ, ਪਲਵਿੰਦਰ ਜੀ ਨੇ ਔਰ ਹਰਜੋਤ ਮੈਮ ਨੇ। ਅੱਜ ਜੀ ਮੇਰੀ ਟੀਮ ਮੇਰੇ ਨਾਲ ਹਾਜ਼ਰ ਹੈ। ਤਾਂ ਅੱਜ ਆਪਾਂ ਹੁਣ ਸਭ ਤੋਂ ਪਹਿਲਾਂ ਖਾਣਾ ਕਿੱਦਾਂ, ਖਾਣ ਤੋਂ ਪਹਿਲਾਂ ਆਪਾਂ ਇਹਦਾ ਚਯਨ ਕਿੱਦਾਂ ਕਰਨਾ ਹੈ, ਸਿਲੈਕਸ਼ਨ ਕਿਵੇਂ ਕਰਨੀ ਹੈ। ਸਭ ਤੋਂ ਪਹਿਲਾਂ ਜਦੋਂ ਵੀ Amb ਤੁਸੀਂ ਕਿਸੇ ਰੇਹੜੀ ਤੋਂ, ਦੁਕਾਨ ਤੋਂ ਖਰੀਦਦੇ ਹੋ, ਤਾਂ ਇਹ ਚੈੱਕ ਕਰਨਾ ਹੈ ਕਿ Amb ਪੂਰੀ ਤਰ੍ਹਾਂ ਪੱਕਿਆ ਹੋਵੇ। ਹਾਂ, ਦੇਖੋ ਜਿਸ ਤਰ੍ਹਾਂ ਇਹ ਪੂਰਾ ਬਿਲਕੁਲ ਸਾਫ਼ ਆਇਆ Amb, ਇਹ ਬਿਲਕੁਲ ਪੱਕਿਆ ਹੋਇਆ Amb ਹੈ, ਠੀਕ ਹੈ। ਇਹ ਸੀਜ਼ਨ ਵਾਈਜ਼ ਪੱਕਿਆ ਹੈ, ਇਹਨੂੰ ਜ਼ਬਰਦਸਤੀ ਮਸਾਲਾ ਲਗਾ ਕੇ ਨਹੀਂ ਪਕਾਇਆ ਗਿਆ। ਜਿਸ ਤਰ੍ਹਾਂ ਇਹ Amb ਹੈ, ਤੁਸੀਂ ਦੇਖ ਲਓ, ਇਹ ਦਾਗੀ ਹੈ ਔਰ ਇੱਥੇ ਥੋੜਾ ਸੜਿਆ ਹੋਇਆ ਹੈ, ਭਾਵ ਇਹਨੂੰ ਥੋੜਾ ਜਿਹਾ ਜ਼ਬਰਦਸਤੀ ਇਹਦੇ ਨਾਲ ਕੀਤੀ ਗਈ ਹੈ Amb ਨੂੰ ਪਕਾਉਣ ਦੇ ਲਈ। ਇਹ ਮੰਨ ਨਹੀਂ ਰਿਹਾ ਸੀ ਪੱਕਣ ਲਈ, ਤੇ ਇਹਨੂੰ ਮਨਾਇਆ ਗਿਆ ਵੀ ਜਲਦੀ ਪੱਕ, ਸੀਜ਼ਨ ਆ ਗਿਆ, ਤੈਨੂੰ ਵੇਚਣਾ ਵੀ, ਚਾਰ ਪੈਸੇ ਵੀ ਕਮਾਉਣੇ ਹੈ। ਤਾਂ ਹੁਣ ਇਹ ਦੇਖੋ ਯੈਲੋਇਸ਼, ਪੂਰੇ ਦਾ ਪੂਰਾ ਯੈਲੋ, ਔਰ ਇਹ ਚੌਸਾ ਵੈਰਾਈਟੀ ਹੈ ਜਿਹੜੀ ਮੈਂ ਤੁਹਾਨੂੰ ਇੰਟਰੋਡਿਊਸ, ਸਭ ਤੋਂ ਮਿੱਠੀ ਵੈਰਾਈਟੀ ਹੈ, ਜਿਹਦੀ ਪਹਿਲੀ ਚੁਸਕੀ ਅਗਰ ਤੁਸੀਂ ਇਹਨੂੰ ਸਹੀ ਜਗ੍ਹਾ ਤੋਂ ਪਰਚੇਸ ਕਰ ਲਿਆ, ਇਹਦੀ ਪਹਿਲੀ ਚੁਸਕੀ ਲੈਂਦੇ ਸਾਰ ਹੀ, ਪਹਿਲੀ ਬਾਈਟ ਲੈਂਦੇ ਸਾਰ ਹੀ ਤੁਸੀਂ ਕਮ ਸੇ ਕਮ 1 ਮਿੰਟ ਅੱਖਾਂ ਨਹੀਂ ਖੋਲੋਗੇ ਔਰ ਇੱਕ ਇਸ ਤਰ੍ਹਾਂ ਦੇ ਸਰੂਰ 'ਚ ਚਲੇ ਜਾਓਗੇ ਕਿ ਔਰ ਵਾਕਈ ਤੁਹਾਡਾ ਰੋਮ ਰੋਮ ਰੱਬ ਦਾ ਸ਼ੁਕਰ ਕਰੇਗਾ ਕਿ ਉਹਨੇ ਸਾਨੂੰ ਇੱਕ ਇੰਨਾ ਸੋਹਣਾ ਤੇ ਇੰਨਾ ਮਿੱਠਾ ਫਰੂਟ ਦਿੱਤਾ ਹੈਗਾ Amb. ਸੋ ਇਹ ਚੌਸਾ ਵੈਰਾਈਟੀ ਹੈ। ਹੁਣ ਮੇਜਰ ਚੀਜ਼ ਹੈ ਜਿਹੜੀ ਸਮਝਣ ਵਾਲੀ, ਉਹ ਇਹ ਹੈਗੀ ਕਿ ਇਸ ਨੂੰ ਖਾਣੇ ਲਈ ਤਿਆਰ ਕਿੱਦਾਂ ਕਰਨਾ ਹੈਗਾ। ਸਭ ਤੋਂ ਇੰਪੋਰਟੈਂਟ ਹੈ ਕਿ ਅੱਜ ਦੇ ਫਸਾਈ ਨੇ, FSSAI ਨੇ ਹਾਲ ਹੀ ਦੇ ਵਿੱਚ ਇੱਕ ਰਿਪੋਰਟ ਜਾਰੀ ਕੀਤੀ ਹੈ ਇਸ ਵਾਰੀ ਗਰਮੀਆਂ ਦੇ ਵਿੱਚ ਕਿ Amb ਨਾ ਖਾਧੇ ਜਾਣ। ਹੁਣ ਜਦੋਂ ਅਸੀਂ ਇਸ ਚੀਜ਼ ਦੇ ਉੱਪਰ ਵਰਕ ਕੀਤਾ ਕਿ ਕਿਉਂ ਬੋਲਿਆ ਗਿਆ, ਤਾਂ ਉਹਨਾਂ ਨੇ ਇਹ ਚੀਜ਼ ਬੋਲਿਆ ਕਿ ਪੂਰੇ ਇੰਡੀਆ 'ਚ ਜਿੰਨਾ ਵੀ Amb ਮੰਡੀਆਂ 'ਚ ਪਹੁੰਚਿਆ, ਉਹਦੇ ਉੱਪਰ ਜਿਹੜੀ ਕੈਮੀਕਲ ਦੀ ਰੇਸ਼ੋ ਆ, ਕੈਲਸ਼ੀਅਮ ਕਾਰਬਾਈਡ ਜਿਹਨੂੰ ਬੋਲਿਆ ਜਾਂਦਾ ਹੈ, ਉਹ ਬਹੁਤ ਭਾਰੀ ਮਾਤਰਾ 'ਚ ਉਹਨੂੰ ਯੂਜ਼ ਕੀਤਾ ਗਿਆ। ਇਹ ਇੱਕ ਇਸ ਤਰ੍ਹਾਂ ਦਾ ਕੈਮੀਕਲ ਹੈ ਜਿਹੜਾ ਕਿ ਇੱਕ ਤਾਂ ਜਦੋਂ ਕਿਸੇ ਵੀ ਫਲ ਨੂੰ ਪਕਾਉਣ ਦੇ ਲਈ ਯੂਜ਼ ਕੀਤਾ ਜਾਂਦਾ ਨਾ, ਜਲਦੀ ਉਤਰਦਾ ਨਹੀਂਗਾ। ਇਹ ਮੋਸਟਲੀ ਲੀਚੀ ਨੂੰ ਪਕਾਉਣ ਲਈ ਯੂਜ਼ ਕੀਤਾ ਜਾਂਦਾ ਹੈ, ਕੇਲੇ ਨੂੰ ਪਕਾਉਣ ਲਈ ਯੂਜ਼ ਕੀਤਾ ਜਾਂਦਾ ਹੈ, ਅੰਬਾਂ ਨੂੰ ਪਕਾਉਣ ਲਈ ਯੂਜ਼ ਕੀਤਾ ਜਾਂਦਾ ਹੈ, ਹੋਰ ਵੀ ਕਈ ਜਗ੍ਹਾ ਤੇ ਇਹਨੂੰ ਯੂਜ਼ ਕੀਤਾ ਜਾਂਦਾ ਹੈ।
ਮੋਸਟਲੀ ਇਸ ਇੱਕ ਇਸ ਤਰ੍ਹਾਂ ਦਾ ਪਾਊਡਰ ਹੈ ਜਿਹਨੂੰ ਕਈ ਵਾਰੀ ਅਗਰ ਮੈਂ ਗੱਲ ਕਰਾਂ ਮੈਡੀਕਲੀ ਤਾਂ ਉਹ ਸਰੀਰ ਜਿਹਨੂੰ ਅਜੇ ਮਰਨ ਤੋਂ ਬਾਅਦ ਆਪਾਂ ਜਲਾਉਣਾ ਨਹੀਂ ਹੈ ਜਾਂ ਉਹਦਾ ਅੰਤਿਮ ਸੰਸਕਾਰ ਨਹੀਂ ਕਰਨਾ, ਤਾਂ ਉਹਨੂੰ ਲੰਬਾ ਟਾਈਮ ਰੱਖਣ ਵਾਸਤੇ ਇਹਨੂੰ ਉੱਥੇ ਲਾਸ਼ ਦੇ ਉੱਪਰ ਯੂਜ਼ ਕੀਤਾ ਜਾਂਦਾ। ਤਾਂ ਉਸੇ ਹੀ ਕੈਮੀਕਲਸ ਦੇ ਨਾਲ ਅੱਜ ਫਰੂਟਸ ਪਕਾ ਕੇ ਦਿੱਤੇ ਜਾਂਦੇ ਨੇ। ਹੁਣ ਵੱਡੀ ਹੈਰਾਨਗੀ ਦੀ ਗੱਲ ਇਹ ਹੈਗੀ ਹੈ ਕਿ ਫਸਾਈ ਨੇ ਵੀ ਕਹਿਤਾ, ਸੈਂਟਰ ਆਪਣੀ ਗਵਰਨਮੈਂਟ ਦੇ ਇੱਕ ਅਦਾਰੇ ਨੇ ਵੀ ਬੋਲਤਾ, ਰਿਪੋਰਟ ਦਿੱਤੀ ਕਿ ਅਗਰ ਤੁਸੀਂ ਕੈਲਸ਼ੀਅਮ ਕਾਰਬਾਈਡ ਦੀ ਮਾਤਰਾ ਜ਼ਿਆਦਾ ਤੁਹਾਡੇ ਸਰੀਰ 'ਚ ਚਲੀ ਗਈ ਤਾਂ ਇਹਦੇ ਨਾਲ ਤੁਹਾਨੂੰ ਅਧਰੰਗ, ਮੀਨਸ ਇਹਨੂੰ ਪੈਰਾਲਾਈਜ਼, ਲਕਵਾ ਬੋਲਦੇ ਆ, ਇਹਦੇ ਨਾਲ brain haemorrhage, blood clotting, heart attack ਔਰ ਇਸ ਤੋਂ ਇਲਾਵਾ ਸਕਿਨ ਦੀ ਸਮੱਸਿਆ, ਅਲਸਰ, ਕੋਲਾਈਟਿਸ, ਭਾਵ ਫੂਡ ਪਾਈਪ ਦੇ ਵਿੱਚ ਤੁਹਾਡੇ ਜ਼ਖਮ ਹੋ ਜਾਣਗੇ, ਬਵਾਸੀਰ, ਕੋਲਨ ਕੈਂਸਰ, ਸਕਿਨ ਦੀ ਸਮੱਸਿਆ, then ਉਸ ਤੋਂ ਬਾਅਦ ਮਸਲ ਦੀ ਸਮੱਸਿਆ, ਹਾਂ, ਨਰਵਸ ਸਿਸਟਮ ਦੀ ਸਮੱਸਿਆ ਤੁਹਾਨੂੰ ਆਉਣ ਦੇ ਜਿਹੜੀ ਪਰਸੈਂਟੇਜ ਜਾਂ ਚਾਂਸਸ ਸਰੀਰ 'ਚ ਬਹੁਤ ਤੇਜ਼ੀ ਨਾਲ ਵਧਣਗੇ। ਸੋ ਮੋਸਟਲੀ ਕਈ ਵਾਰੀ ਆਪਾਂ ਹੁਣ ਜੇ ਬੰਦਾ ਕੋਈ ਇਸ ਤਰ੍ਹਾਂ ਦੀ ਲੱਗੇ ਹੋਏ ਮਸਾਲੇ ਦਾ ਫਰੂਟ ਖਾ ਲੇਗਾ, ਉਹ ਤਾਂ ਰੱਜ ਕੇ ਖਾਏਗਾ, then ਉਹਨੂੰ ਅਗਰ ਇਸ ਤਰ੍ਹਾਂ ਦੀ ਚੀਜ਼ ਦਾ ਸਾਹਮਣਾ ਕਰਨਾ ਪਏਗਾ ਤਾਂ ਉਹਦੇ ਮਾਈਂਡ 'ਚ ਵੀ ਨਹੀਂ ਹੋਏਗਾ ਕਿ ਇਹ ਮੈਨੂੰ ਸਮੱਸਿਆ ਮੇਰੇ ਖਾਧੇ ਗਏ ਫਰੂਟ ਦੀ ਵਜ੍ਹਾ ਨਾਲ ਆਈ ਹੈ। ਤੇ ਜਾਣੇ ਅਣਜਾਣੇ ਆਮ ਲੋਕਾਂ ਦਾ ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ, ਜ਼ਿੰਦਗੀ ਦਾ ਬਹੁਤ ਵੱਡਾ ਡੈਮੇਜ ਬਣ ਜਾਂਦਾ। ਸਾਡੀ ਕੋਸ਼ਿਸ਼ ਹੈ ਕਿ ਤੁਸੀਂ ਇਸ ਡੈਮੇਜ ਤੋਂ ਬਚ ਸਕੋ। ਸੋ ਨੈਕਸਟ, ਇਹਦੇ ਉੱਪਰ ਕੈਲਸ਼ੀਅਮ ਕਾਰਬਾਈਡ ਲੱਗਾ ਹੀ ਹੁੰਦਾ ਹੈ, ਆਪਾਂ ਮੰਨ ਕੇ ਚੱਲੀਏ। ਸਭ ਤੋਂ ਪਹਿਲਾਂ ਅਸੀਂ ਇਹਨੂੰ ਉਤਾਰਨਾ ਹੈ। ਉਤਾਰਨਾ ਕਿਸ ਤਰ੍ਹਾਂ ਹੈ, ਆਪਾਂ ਉਹਨੂੰ ਸਿੱਖਾਂਗੇ। ਮੈਮ, ਇਹ ਬਰਤਨ ਵਿੱਚ ਰੱਖਿਓ। ਇਹ ਖੁੱਲੇ ਬਰਤਨ ਦੇ ਵਿੱਚ ਆਪਾਂ ਪਾਣੀ ਨੂੰ ਲਵਾਂਗੇ। Then ਤੁਸੀਂ ਉਹਦੇ ਵਿੱਚ, ਔਰ ਇਹ ਕੁਦਰਤ ਦਾ ਸਭ ਤੋਂ ਹਸੀਨ ਤੋਹਫਾ ਹੈ, ਮੈਂ thanks ਕਰਦਾ ਹਾਂ ਪਰਮਾਤਮਾ ਦਾ ਕਿ ਉਹਨੇ ਸੋਡੀਅਮ ਬਾਈਕਾਰਬੋਨੇਟ, ਜਿਹਨੂੰ ਅਸੀਂ ਮਿੱਠਾ ਸੋਡਾ ਬੋਲਦੇ ਹਾਂ, ਉਹ ਬਣਾ ਕੇ ਦਿੱਤਾ ਹੈ। ਤਾਂ ਇਹਨੂੰ ਇੱਕ ਚਮਚ, ਕਿੰਨੇ ਚਮਚ ਜੀ? ਇੱਕ ਚਮਚ ਆਪਾਂ ਇਹਨੂੰ ਇਸ ਪਾਣੀ 'ਚ ਐਡ ਔਨ ਕਰਾਂਗੇ। ਔਰ ਉਸ ਤੋਂ ਬਾਅਦ ਜਿਹੜੇ Amb ਤੁਸੀਂ ਖਾਣੇ ਆ, ਉਹਨਾਂ ਨੂੰ ਸਿਲੈਕਟ ਕਰ ਲਓ ਔਰ ਇਹਦੇ ਵਿੱਚ ਡਿਪ ਕਰ ਲਓ। ਜਦੋਂ ਤੁਸੀਂ ਅੰਬਾਂ ਨੂੰ ਡਿਪ ਕਰ ਲੋਗੇ ਅੱਛੇ ਤਰੀਕੇ ਦੇ ਨਾਲ, ਠੀਕ 20 ਮਿੰਟ ਤੱਕ ਤੁਸੀਂ ਇਹਨੂੰ ਡਿਪ ਕਰਕੇ ਰੱਖਣਾ। ਕਿੰਨੇ ਮਿੰਟ ਤੱਕ ਜੀ? 20 ਮਿੰਟ ਤੱਕ ਤੁਸੀਂ ਡਿਪ ਕਰਕੇ ਰੱਖੋਗੇ। 20 ਮਿੰਟ ਬਾਅਦ, ਹੁਣ ਜਿਹੜੀ ਅਗਲੀ ਮੈਂ ਗੱਲ ਦੱਸਣ ਜਾ ਰਿਹਾ, ਇਹ ਟੈਕਨੀਕਲੀ ਗੱਲ ਹੈ ਮਰੀਜ਼ਾਂ ਵਾਸਤੇ, ਇਸ ਕਰਕੇ ਥੋੜਾ ਧਿਆਨ ਨਾਲ ਸੁਣ ਲਿਓ ਜੀ। 20 ਮਿੰਟ ਬਾਅਦ ਜਦੋਂ ਤੁਸੀਂ ਇਹਨੂੰ ਕੱਢੋਗੇ, ਅਗੇਨ ਇਹਨੂੰ ਇੱਕ ਸਾਫ਼ ਪਾਣੀ ਨਾਲ ਟੈਪ ਦੇ ਨੀਚੇ ਆਪਾਂ ਸਾਫ਼ ਕਰਾਂਗੇ। ਉਸ ਤੋਂ ਬਾਅਦ ਜਿਨ੍ਹਾਂ ਦਾ ਲੀਵਰ ਫੈਟੀ ਹੈ, ਜਿਨ੍ਹਾਂ ਨੂੰ ਸਕਿਨ ਦੀ ਸਮੱਸਿਆ ਹੈ, ਥੋੜਾ ਜਿਹਾ ਵੀ ਗਰਮ ਖਾ ਲੈਂਦੇ ਨੇ ਤਾਂ ਫੇਸ ਦੇ ਉੱਪਰ ਐਕਨੇ ਹੋ ਜਾਂਦੇ, ਪਿੰਪਲਸ ਆ ਜਾਂਦੇ ਨੇ ਜਾਂ ਸਕਿਨ ਤੇ ਰੈਸ਼ਸ ਹੋ ਜਾਂਦੇ ਨੇ ਜਾਂ ਜਲਨ ਹੋਣ ਲੱਗ ਪੈਂਦੀ ਹੈ, ਸਾੜ ਪੈਂਦਾ ਹੈਗਾ ਜਾਂ ਹਾਈ ਬੀਪੀ ਦੀ ਸਮੱਸਿਆ ਹੋ ਜਾਂਦੀ ਹੈ, ਜਾਂ ਜਿਨ੍ਹਾਂ ਲੀਵਰ ਫੈਟੀ ਹੈ ਜਾਂ ਜਿਨ੍ਹਾਂ ਨੂੰ ਵਾਰ-ਵਾਰ ਸਟੋਨ ਬਣਦੇ ਆ, ਉਹਨਾਂ ਲਈ ਮੇਨ ਚੀਜ਼ ਹੈ ਕਿ ਇਹਨੂੰ ਪਹਿਲਾਂ ਫਰੀਜ਼ਰ 'ਚ ਰੱਖਣਾ।
ਫਰਿੱਜ 'ਚ ਰੱਖਣਾ ਹੈ, ਇਹਨੂੰ ਠੰਡਾ ਕਰ ਲੈਣਾ ਹੈ ਅੰਬ ਨੂੰ, ਉਸ ਤੋਂ ਬਾਅਦ ਤੁਸੀਂ ਇਸ ਅੰਬ ਨੂੰ ਖਾਣਾ ਹੈ। ਤਾਂ ਫਿਰ ਇਹਦੀ ਤਸੀਰ ਚੇਂਜ ਹੋ ਜਾਂਦੀ ਹੈ। Then ਤੁਸੀਂ ਇਹਦੀ ਮੈਡੀਸਿਨਲ ਫਾਇਦੇ ਨੇ ਜਿਹੜੇ, ਉਹ ਪੂਰੀ ਤਰ੍ਹਾਂ ਇੰਜੋਏ ਕਰੋਗੇ ਅੰਬ ਨੂੰ। ਸੋ then ਉਸ ਤੋਂ ਬਾਅਦ ਇਹਨੂੰ ਆਪਾਂ ਸਾਫ਼ ਕਰਕੇ ਆਪਣੀ ਹੁਣ ਜਿਹਦੀ ਤਸੀਰ ਨਾਰਮਲ ਹੈ, ਉਹ ਇਹਨੂੰ ਫਿਰ ਵੀ ਕੋਸ਼ਿਸ਼ ਕਰੋ ਇਹਨੂੰ ਠੰਡਾ ਕਰਕੇ ਹੀ ਖਾਓ, ਤਾਂ ਜੋ ਨਿਊਟਰਲ ਰਵੇ ਔਰ ਤੁਸੀਂ ਇਹਦੀ ਭਰਪੂਰ ਮਿਠਾਸ ਦਾ ਆਨੰਦ ਲੈ ਸਕੋ। ਅੱਗੇ ਹੈਗੀ ਹੈ ਕਿ ਇਸ ਅੰਬ ਨੂੰ ਦਵਾਈ ਕਿਵੇਂ ਬਣਾਉਣੀ ਆ। ਸਭ ਤੋਂ ਪਹਿਲੀ ਚੀਜ਼ ਹੈਗੀ ਹੈ ਕਿ ਅੱਜ ਸਾਡੇ ਕੋਲ ਤਕਰੀਬਨ 80% ਫੀਮੇਲ ਪੇਸ਼ੈਂਟ ਆ ਰਹੇ ਸਾਡੇ ਜਿੰਨੇ ਵੀ ਰਿਸਰਚ ਸੈਂਟਰ ਦੇ ਉੱਪਰ, ਤਾਂ ਉਹਨਾਂ ਦੇ ਵਿੱਚ ਕਾਮਨ ਸਿੰਪਟਮ ਸਭ ਫੀਮੇਲ ਦੇ ਵਿੱਚ ਕਿਹੜਾ ਕਿ ਡਾਕਟਰ ਸਾਹਿਬ, ਨੀਂਦ ਨਹੀਂ ਆ ਰਹੀ। ਦੂਸਰਾ, ਡਾਕਟਰ ਸਾਹਿਬ, ਡਿਪਰੈਸ਼ਨ ਬਹੁਤ ਰਹਿੰਦਾ। ਤੀਸਰਾ, ਸਟ੍ਰੈਸ ਬਹੁਤ ਰਹਿੰਦੀ, ਐਂਜ਼ਾਈਟੀ ਬਹੁਤ ਰਹਿੰਦੀ, ਘਬਰਾਹਟ ਬਹੁਤ ਹੁੰਦੀ ਹੈ, ਮੂਡ ਸਵਿੰਗ ਹੁੰਦੇ ਨੇ, ਹੌਟ ਫਲੈਸ਼ਸ ਹੁੰਦੇ ਨੇ। ਤਾਂ ਉੱਥੇ ਇਹ ਬਹੁਤ ਜ਼ਬਰਦਸਤ ਦਵਾਈ ਦਾ ਰੋਲ ਨਿਭਾਉਂਦੇ ਆ। ਤੇ ਦੋ ਅੰਬ, ਜਿਨ੍ਹਾਂ ਨੂੰ ਨੀਂਦ ਨਹੀਂ ਆ ਰਹੀ, ਧਿਆਨ ਨਾਲ ਸੁਣ ਲਓ, ਦੋ ਅੰਬ, ਚੋਸਾ ਅੰਬ ਇਸੇ ਤਰ੍ਹਾਂ ਸਾਫ਼ ਕਰਕੇ ਦੋ Mango ਰਾਤ ਨੂੰ ਜਿਹੜੇ ਕਿ ਠੰਡੇ ਠੰਡੇ ਤੁਸੀਂ ਸੌਣ ਤੋਂ ਪਹਿਲਾਂ ਖਾਓਗੇ, ਖਾਣ ਦੇ ਅੱਧੇ ਘੰਟੇ ਬਾਅਦ ਤੁਹਾਨੂੰ ਕਦੋਂ ਨੀਂਦ ਆ ਗਈ, ਤੁਹਾਨੂੰ ਵੀ ਨਹੀਂ ਪਤਾ ਲੱਗੇਗਾ। ਇਹ ਇਸੇ ਕਰਕੇ ਮੈਂ ਸਟਾਰਟਿੰਗ ਤੇ ਕਿਹਾ ਸੀ ਕਿ ਫਲਾਂ ਦਾ ਰਾਜਾ ਨਹੀਂ, ਇਹ ਰਸਾਂ ਦਾ ਰਾਜਾ ਵੀ ਹੈ। ਸੋ ਇਹਦਾ ਭਰਪੂਰ ਫਾਇਦਾ ਲੈਣਾ ਹੈ ਇੱਕ ਮੈਡੀਸਨ ਦੇ ਰੂਪ 'ਚ, ਕਿਉਂਕਿ ਕੁਦਰਤ ਨੇ ਜਿੰਨੀਆਂ ਵੀ ਸਬਜ਼ੀਆਂ ਤੇ ਫਰੂਟ ਸਾਨੂੰ ਸੀਜ਼ਨ 'ਚ ਦਿੱਤੇ ਆ, ਇਹ ਦਵਾਈ ਦੇ ਰੂਪ 'ਚ ਹੀ ਦਿੱਤੇ ਆ। ਉਹ ਗੱਲ ਅਲੱਗ ਹੈ ਕਿ ਅੱਜ ਸਿਰਫ ਖਾਨਾ ਪੂਰਤੀ ਦੇ ਰੂਪ 'ਚ ਹੀ ਰਹਿ ਗਏ ਨੇ ਫਰੂਟ, ਕਿਉਂਕਿ ਇਹਨਾਂ ਦੀ ਪੈਦਾ ਕਰਨਾ ਤੇ ਇਹਨੂੰ ਯੂਜ਼ ਕਰਨਾ ਉਹ ਅਲੱਗ-ਅਲੱਗ ਸਵਾਰਥ ਦੇ ਰੂਪ 'ਚ ਕਨਵਰਟ ਹੋ ਗਿਆ। ਇਸ ਕਰਕੇ ਅਸੀਂ ਇਹਦਾ ਪੂਰਾ ਆਨੰਦ ਲੈ ਨਹੀਂ ਪਾਉਂਦੇ। ਜਿਹੜਾ ਕੈਲਸ਼ੀਅਮ ਕਾਰਬਾਈਡ ਹੈ, ਜਿਹੜਾ ਕੈਮੀਕਲ ਇਹਨੂੰ ਲਗਾਇਆ ਜਾਂਦਾ ਹੈ ਨਾ, ਉਹ ਕਾਫੀ ਦੇਸ਼ਾਂ 'ਚ ਬੈਨ ਹੈ, ਚਲੋ ਆਪਣੇ ਲੱਗਦਾ ਹੈ, ਯੂਜ਼ ਕੀਤਾ ਜਾਂਦਾ ਹੈ ਇਹਨੂੰ। ਉਹਦੇ ਵਿੱਚ ਉਹਨੂੰ ਜਦੋਂ ਪੇਟੀ ਦੇ ਵਿੱਚ ਰੱਖਿਆ ਜਾਂਦਾ ਨਾ ਅੰਬਾਂ ਨੂੰ, ਕਾਮਨਲੀ ਤੁਸੀਂ ਜਦੋਂ ਬਲਕ ਚ ਲਓਗੇ 4-5 ਕਿਲੋ, ਤਾਂ ਪੇਟੀ 'ਚ ਕੱਢੋਗੇ ਤਾਂ ਜਦੋਂ ਉੱਪਰੋਂ ਉਹਨੂੰ ਕਵਰ ਨੂੰ ਹਟਾਓਗੇ ਤਾਂ ਉਹ ਤੁਹਾਨੂੰ ਪਤਾ ਲੱਗ ਜਾਣਾ ਕਿ ਇੱਕ ਬਿਲਕੁਲ ਗਰਮੈਸ਼ ਹੋਏਗਾ ਅੰਬ, ਉਦੋਂ ਬਹੁਤ ਗਰਮ ਹੁੰਦਾ ਹੈ ਉਸ ਟਾਈਮ ਤੇ। ਤਾਂ ਉਹ ਜਿਹੜਾ ਕੈਮੀਕਲ ਹੈ ਕੈਲਸ਼ੀਅਮ ਕਾਰਬਾਈਡ, ਉਹ ਬਹੁਤ ਤਰ੍ਹਾਂ ਦੀਆਂ ਗੈਸਸ ਨੂੰ ਪ੍ਰੋਡਿਊਸ ਕਰਦਾ ਹੈ। ਉਹ ਗੈਸਸ ਦੇ ਦਬਾਅ ਦੇ ਨਾਲ ਹੀ ਜ਼ਬਰਦਸਤੀ ਅੰਬ ਪੱਕਦਾ ਹੈ। ਤਾਂ ਕਈ ਵਾਰੀ ਤੁਸੀਂ ਦੇਖੋਗੇ ਅੰਬ ਉੱਪਰੋਂ ਯੈਲੋ ਹੁੰਦਾ ਛਿਲਕਾ ਉਹਦਾ, ਅੰਦਰ ਜਿਵੇਂ ਤੁਸੀਂ ਉਹਨੂੰ ਖਾਣਾ ਸ਼ੁਰੂ ਕਰਦੇ ਹੋ ਤਾਂ ਹਾਰਡ ਹੁੰਦਾ ਹੈ, ਤਾਂ ਉਹ ਖਟਾਸ ਵੀ ਹੁੰਦਾ, ਤਾਂ ਉਹ ਬਿਲਕੁਲ ਬੇਕਾਰ ਉਹਦਾ ਟੇਸਟ ਹੁੰਦਾ। ਸੋ ਇਹ ਉਹੀ ਹੁੰਦੇ ਜਿਹੜੇ ਜ਼ਬਰਦਸਤੀ ਪਕਾਏ ਗਏ ਆ। ਸੋ ਅੰਬ ਦਾ ਪਹਿਲੀ ਤੇ ਗੱਲ ਹੈਗੀ ਤੇ ਸੀਜ਼ਨ ਹੈਗਾ ਉਹ ਜੁਲਾਈ ਦੇ ਵਿੱਚ ਆਪਣੇ ਅੰਬ ਮਾਰਕੀਟ ਦੇ ਵਿੱਚ ਕਾਮਨਲੀ ਮੈਂ ਦੇਖਿਆ ਜੁਲਾਈ ਦੇ ਮਹੀਨੇ ਦੇ ਵਿੱਚ ਸੀਜ਼ਨਲੀ ਆਉਂਦੇ ਨੇ, ਤਾਂ ਉਦੋਂ ਉਹਦੇ ਉੱਤੇ ਜਿਹੜਾ ਕੈਲਸ਼ੀਅਮ ਕਾਰਬਾਈਡ ਘੱਟ ਯੂਜ਼ ਹੋਇਆ ਹੁੰਦਾ, ਕਿਉਂਕਿ ਉਹ ਸੀਜ਼ਨ ਵਾਈਜ਼ ਕਲਾਈਮੇਟ ਨੇ ਇਹਨੂੰ ਪਕਾ ਦੇਣਾ ਹੁੰਦਾ, ਉਹਦੇ 'ਚ ਮਿਠਾਸ ਵੀ ਨੈਚੁਰਲੀ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਦਵਾਈਆਂ ਤੋਂ ਡਿਪੈਂਡੈਂਸੀ ਖਤਮ ਕਰਕੇ ਜੋ ਨੇਚਰ ਨੇ ਸਾਨੂੰ ਦਵਾਈਆਂ ਦਿੱਤੀਆਂ, ਉਹਦੇ ਮੈਡੀਸਨਲ ਫਾਇਦੇ ਸਮਝ ਕੇ ਅਸੀਂ ਇਹਨੂੰ ਯੂਜ਼ ਕਰ ਸਕੀਏ। ਸੋ ਸਭ ਤੋਂ ਪਹਿਲਾਂ ਇਹ ਸੀ ਕਿ ਜਿਹਨਾਂ ਨੂੰ ਨੀਂਦ ਨਹੀਂ ਆਉਂਦੀ, ਕਮ ਸੇ ਕਮ ਦੋ ਅੰਬ ਰਾਤ ਨੂੰ ਠੰਡੇ ਕਰਕੇ ਸੌਣ ਤੋਂ ਪਹਿਲਾਂ ਇਹਨੂੰ ਚੂਸੋ, ਇਹਨੂੰ ਖਾਓ ਔਰ ਇਹਦੀ ਬਾਈਟ ਲਓ ਮਿਠਾਸ ਦੀ, ਔਰ ਨੀਂਦ ਬਹੁਤ ਅੱਛੀ ਆਏਗੀ। ਦੂਸਰਾ, ਜਿਨ੍ਹਾਂ ਨੂੰ ਗੁੱਸਾ ਜ਼ਿਆਦਾ ਆਉਂਦਾ ਹੈ, ਗੁੱਸਾ ਜ਼ਿਆਦਾ ਆਉਂਦਾ ਹੈ, ਉਹ ਵੀ ਇੱਕ ਇੱਕ Mango ਸਵੇਰ, ਇੱਕ ਸ਼ਾਮ ਨੂੰ। ਜਿਨ੍ਹਾਂ ਨੂੰ ਡਿਪਰੈਸ਼ਨ ਹੈ, ਉਹ ਵੀ ਇੱਕ Mango ਸਵੇਰ, ਇੱਕ ਸ਼ਾਮ ਨੂੰ ਰੈਗੂਲਰ ਲੈਣ। ਹਾਂ, ਇਹਦੇ ਵਿੱਚ ਅਗਰ ਕਿਸੇ ਨੂੰ ਦਸਤ ਦੀ ਸਮੱਸਿਆ ਹੈਗੀ ਆ ਤਾਂ ਉਹ ਦੋ Mango ਦੀ ਕੁਆਂਟੀਟੀ ਤੱਕ ਨਹੀਂ ਜਾਣਗੇ, ਇੱਕ Mango ਹੀ ਖਾਣਗੇ। ਹੁਣ ਅੱਗੇ ਆ ਗਿਆ, ਅਗਰ ਕਿਸੇ ਨੂੰ ਕੋਈ ਹਾਰਟ ਦੀਆਂ ਮੈਡੀਸਿਨਸ ਲੈ ਰਿਹਾ, ਕੋਈ ਖੂਨ ਪਤਲੇ ਦੀ ਲੈ ਰਿਹਾ ਜਾਂ ਕਿਸੇ ਨੂੰ ਸਟੰਟ ਪਿਆ ਜਾਂ ਪੈਣ ਵਾਲਾ ਹੈ ਜਾਂ ਬਲੌਕੇਜ ਬੋਲੀ ਗਈ ਹੈ, ਤਾਂ ਉੱਥੇ ਤੁਸੀਂ ਇਹਦੀ ਹਾਰਟ ਦੀ ਇੱਕ ਕੁਦਰਤੀ ਦਵਾਈ ਦੇ ਤੌਰ ਤੇ ਤੁਸੀਂ ਇਹਨੂੰ ਕਿਵੇਂ ਯੂਜ਼ ਕਰੋਗੇ? ਤਾਂ ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ ਕਿ Mango ਦੇ ਵਿੱਚੋਂ ਜਿੰਨਾ ਵੀ ਪਲਪ ਆਏਗਾ, ਉਹ ਉਤਾਰ ਕੇ ਕੌਲੀ ਦੇ ਵਿੱਚ ਰੱਖ ਲੈਣਾ ਹੈ ਔਰ ਇੱਕ ਕੌਲੀ ਪਲਪ ਦੇ ਵਿੱਚ ਇੱਕ ਚਮਚ ਅਦਰਕ ਦਾ ਰਸ ਐਡ ਕਰਨਾ ਹੈ। ਇੱਕ ਕੌਲੀ ਚਮਚ ਦੇ ਵਿੱਚ ਇੱਕ, ਸੌਰੀ, ਇੱਕ ਕੌਲੀ ਪਲਪ ਦੇ ਵਿੱਚ ਕਿੰਨੇ ਚਮਚ ਅਦਰਕ ਦਾ ਰਸ? ਇੱਕ ਚਮਚ ਅਦਰਕ ਦਾ ਰਸ ਆਪਾਂ ਐਡ ਕਰਾਂਗੇ। ਤਾਂ ਜਦੋਂ ਉਸ ਤੋਂ ਬਾਅਦ ਤੁਸੀਂ ਉਹਨੂੰ ਇੱਕ ਦਵਾਈ ਦੇ ਲੈਵਲ ਦੇ ਉੱਪਰ ਰੈਗੂਲਰ ਲੈ ਸਕਦੇ ਹੋ, ਜਿਹੜਾ ਕਿ ਤੁਹਾਡੇ ਹਾਰਟ ਦੀ ਸਿਹਤ ਨੂੰ, ਦਿਲ ਦੀ ਸਿਹਤ ਨੂੰ ਬਹੁਤ ਹੀ ਅੱਛਾ ਰੱਖੇਗਾ। ਸੋ ਅੱਗੇ ਹੈ Amb. ਮੈਂ ਗੱਲ ਕਰ ਰਿਹਾ ਸੀ ਕਿ Amb ਦੀ ਗੁਠਲੀ ਕਾਮਨਲੀ ਅਸੀਂ ਸੁੱਟ ਦਿੰਦੇ ਹਾਂ, ਗੁਠਲੀ ਦੇ ਫਾਇਦੇ ਬਹੁਤ ਹੈ। Amb ਦੀ ਗੁਠਲੀ ਨੂੰ ਹੁਣ ਜਿਹੜੇ ਨਕਸੀਰ ਦੇ ਪੇਸ਼ੈਂਟ ਆ, ਜਿਨ੍ਹਾਂ ਦੇ ਨੱਕ ਦੇ ਵਿੱਚੋਂ ਬਲੀਡਿੰਗ ਹੁੰਦੀ ਹੈ, ਮੈਂ ਤੁਹਾਨੂੰ ਬੜਾ ਅੱਛਾ ਨੁਸਖਾ ਦੱਸਣ ਜਾ ਰਿਹਾ ਹੈਗਾ। Amb ਦੀ ਗੁਠਲੀ ਸੁੱਟਣੀ ਨਹੀਂ ਹੈਗੀ। ਜਿਨ੍ਹਾਂ ਦੇ ਫੈਮਿਲੀ 'ਚ ਨਕਸੀਰ ਦੀ ਪ੍ਰੋਬਲਮ ਹੈਗੀ ਆ, ਉਸ ਗੁਠਲੀ ਨੂੰ ਤੁਸੀਂ ਭੁੰਨ ਕੇ ਉਹਦੇ ਵਿੱਚੋਂ ਗਿਰੀ ਕੱਢਣੀ ਹੈਗੀ। ਜਦੋਂ ਭੁੰਨੋਗੇ ਸੇਕ ਦੇ ਉੱਪਰ ਤਾਂ ਉਹਦੇ ਵਿੱਚ ਗਿਰੀ ਨਿਕਲ ਆਏਗੀ ਗੁਠਲੀ ਦੇ ਵਿੱਚੋਂ, ਤਾਂ ਉਹ ਗਿਰੀ ਨੂੰ ਸੁੰਘਣ ਦੇ ਨਾਲ ਨਕਸੀਰ ਦੀ ਸਮੱਸਿਆ ਹੱਲ ਹੁੰਦੀ ਹੈ। ਇੰਨੀ ਪਾਵਰਫੁਲ ਚੀਜ਼ ਹੈਗੀ, ਉਹਦੀ ਫਰੈਗਰੈਂਸ ਜਿਹੜੀ ਹੈਗੀ ਆ, ਉਹ ਇੰਨਾ ਇਨਫਲੂਐਂਸ ਕਰਦੀ ਹੈਗੀ ਆ। ਔਰ ਇਹ ਚੀਜ਼ ਕਿਉਂ ਹੋਈ ਹੈ? ਕਿਉਂਕਿ ਉਹ ਸੁਗੰਧ ਦੇ ਨੱਕ ਦੇ ਰਾਹੀਂ ਸੁਗੰਧ ਦੇ ਰੂਪ 'ਚ ਜਦੋਂ ਅੰਦਰ ਜਾਂਦੀ ਹੈ ਤਾਂ ਉਹਦੇ ਇਸ ਤਰ੍ਹਾਂ ਦੇ ਹਾਰਮੋਨਸ ਸਾਡੀ ਬਾਡੀ ਆਪਣੇ ਆਪ ਪ੍ਰੋਡਿਊਸ ਕਰਨ ਲੱਗ ਪੈਂਦੀ ਹੈ ਕਿ ਉਹ ਜਿਹੜੀ ਸਮੱਸਿਆ ਹੈ, ਉਹ ਜਿਹੜੀ ਲੀਵਰ ਦੀ ਗਰਮੈਸ਼ ਦੀ ਸਮੱਸਿਆ, ਉਹ ਸੋਲਵ ਬਾਡੀ ਆਪਣੇ ਆਪ ਕਰਨ ਲੱਗ ਪੈਂਦੀ ਹੈ ਖਾਲੀ ਸੁਗੰਧ ਲੈਣ ਦੇ ਨਾਲ। ਉਸ ਤੋਂ ਬਾਅਦ ਇੱਕ ਸਮੱਸਿਆ ਹੋਰ ਹੈਗੀ ਹੈ, ਇਹ ਫੀਮੇਲ 'ਚ ਵੀ ਹੈ, ਬੱਚਿਆਂ 'ਚ ਵੀ ਹੈ, ਮਿੱਟੀ ਖਾਣਾ। ਠੀਕ ਹੈ, ਪੰਜਾਬ 'ਚ ਜੇ ਕੋਈ ਬੰਦਾ ਮਿੱਟੀ ਖਾਵੇ ਤਾਂ ਉਹਨੂੰ ਕਹਿੰਦੇ ਮਿੱਟੀ ਖਾਣਾ ਹੈ, ਹਨਾ? ਤੇ ਮਿੱਟੀ ਖਾਣ ਦੀ ਜਿਨ੍ਹਾਂ ਦੀ ਮਨ ਕਰਦਾ, ਜੇ ਮਿੱਟੀ ਖਾਂਦਾ ਹੈ, ਉਹਦੇ ਵਾਸਤੇ ਇੱਕ ਮੈਂ ਨੁਸਖਾ ਦੱਸ ਰਿਹਾ ਹੈਗਾ। ਸੇਮ ਉਹੀ ਗਿਰੀ ਜਿਹੜੀ ਮੈਂ ਤੁਹਾਨੂੰ ਦੱਸਿਆ ਭੁੰਨ ਕੇ ਤੁਸੀਂ ਕੱਢ ਲੈਣੀ ਹੈਗੀ ਆ Amb ਦੀ ਗਿਰੀ, ਉਹ 50 ਗ੍ਰਾਮ ਗਿਰੀ ਲੈ ਲੈਣੀ ਹੈਗੀ ਆ, 25 ਗ੍ਰਾਮ ਉਹਦੇ ਵਿੱਚ ਤੁਸੀਂ ਮਿਸ਼ਰੀ ਜਿਹੜੀ ਹੈਗੀ ਆ ਉਹ ਐਡ ਕਰੋਗੇ ਔਰ 20 ਗ੍ਰਾਮ ਸੌਂਫ ਐਡ ਕਰੋਗੇ ਔਰ 5 ਛੋਟੀ ਇਲਾਚੀ। ਤਾਂ ਇਹਨੂੰ ਅੱਛੇ ਤਰੀਕੇ ਦੇ ਨਾਲ ਤੁਸੀਂ ਪੀਸ ਕੇ ਅੱਧਾ ਅੱਧਾ ਚਮਚ ਦਿਨ 'ਚ ਤਿੰਨ ਵਾਰ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਮਿੱਟੀ ਖਾਣ ਦਾ ਮਨ ਕਰਦਾ ਹੈ ਕਿਸੇ ਦਾ ਵੀ, ਉਹ ਜਿਹੜੀ ਸਮੱਸਿਆ ਤੁਹਾਡੀ ਸੋਲਵ ਹੋ ਜਾਏਗੀ। ਕਾਰਨ ਕੀ ਹੈਗਾ? ਉਹਦੇ ਅੰਦਰ ਵੀ ਹਾਰਮੋਨਲ ਵਰਕ ਨੇ, ਤਾਂ ਉਹ ਜਿਹੜੇ ਮੂਡ ਸਵਿੰਗ ਹੁੰਦੇ ਨੇ ਤਾਂ ਉਹਨੂੰ ਵੀ ਇਹ ਬੈਲੈਂਸ ਕਰਦਾ ਹੈ। ਸੋ ਬਹੁਤ ਲਾਜਵਾਬ ਫਾਇਦੇ ਨੇ। ਇੱਕ ਹੋਰ ਇਹਦਾ ਬੜਾ ਅੱਛਾ ਫਾਇਦਾ ਹੈ, ਜਿਨ੍ਹਾਂ ਨੂੰ ਸੁੱਕੀ ਖੰਘ ਰਹਿੰਦੀ ਹੈ, ਠੀਕ ਨਹੀਂ, ਕਿਤੋਂ ਨਹੀਂ ਠੀਕ ਹੋ ਰਹੀ, ਸੁੱਕੀ ਖੰਘ ਜਿਨ੍ਹਾਂ ਨੂੰ ਰਹਿੰਦੀ ਹੈ, ਉਹਨਾਂ ਲਈ ਹੈਗਾ ਕਿ ਅੱਗੇ ਤਾਂ ਆਪਾਂ ਗਿਰੀ ਭੁੰਨੀ ਸੀ, ਉਹਦੀ ਜਿਹੜੀ ਗੁਠਲੀ ਸੀ ਨਾ, ਉਹਨੂੰ ਭੁੰਨਿਆ ਸੀ। ਹੁਣ ਪੂਰੇ ਦਾ ਪੂਰਾ Amb ਭੁੰਨ ਲੈਣਾ ਆਪਾਂ, ਠੀਕ ਹੈ। ਉਹ ਜਦੋਂ Amb ਨੂੰ ਕੋਲਿਆਂ ਦੇ ਵਿੱਚ ਭੁੰਨੋਗੇ ਔਰ ਉਸ ਭੁੰਨੇ ਹੋਏ Amb ਨੂੰ ਤੁਸੀਂ ਬਾਅਦ ਚ ਖਾਓਗੇ, ਚੂਸੋਗੇ, ਤਾਂ ਉਹਦੇ ਨਾਲ ਜਿਹੜੀ ਸੁੱਕੀ ਖੰਘ ਹੈ ਉਹ ਠੀਕ ਹੋ ਜਾਂਦੀ ਹੈ, ਠੀਕ ਹੈ। ਔਰ ਇਸ ਤੋਂ ਇਲਾਵਾ ਜਿਹੜੇ ਲੋਕ ਨਸ਼ਾ ਕਰਦੇ ਨੇ, ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ ਨਾ ਸਾਹਿਬ, ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਵਾਸਤੇ Amb ਦਾ ਆਪਦਾ ਕੰਮ ਕਰੇਗਾ ਕਰੇਗਾ, ਨਾਲ ਗੁਠਲੀ ਵੀ ਸਪੋਰਟ ਕਰੇਗੀ, ਠੀਕ ਹੈ ਜੀ। ਤਾਂ ਉਹ Amb ਦੀ ਗੁਠਲੀ ਜਿਹੜੀ ਹੈਗੀ ਹੈ, ਉਹਨੂੰ ਤੁਸੀਂ ਪੀਸ ਲੈਣਾ ਹੈ। ਉਹਦੇ ਵਿੱਚ ਸੇਮ 50 ਗ੍ਰਾਮ Amb ਦੀ ਗੁਠਲੀ ਹੈ, 20 ਗ੍ਰਾਮ ਸੌਂਫ ਹੈ, ਨਾਲ ਮਿਸ਼ਰੀ ਹੈ। ਉਹ ਰੈਗੂਲਰ ਜਿਹੜਾ ਹੈਗਾ ਤੁਸੀਂ ਇੱਕ ਚਮਚ ਸਵੇਰ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ, ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਨੂੰ ਤੁਸੀਂ ਦਿਓ ਤਾਜ਼ੇ ਪਾਣੀ ਦੇ ਨਾਲ, ਠੀਕ ਹੈ। ਤਾਂ ਉਹਨਾਂ ਦੀ ਜਿਹੜੀ ਤੋੜ ਹੈ ਨਸ਼ੇ ਵਾਲੀ, ਤਾਂ ਉਹਦੇ ਤੇ ਬਹੁਤ ਜ਼ਿਆਦਾ ਹੈਲਪ ਕਰਦੀ ਹੈ। ਸੋ ਹੈ ਤਾਂ Amb ਹੀ, ਠੀਕ ਹੈ, ਕਾਮਨਲੀ ਅਸੀਂ Amb ਨੂੰ ਸੁੱਟ ਦਿੰਦੇ ਹਾਂ। ਔਰ ਦੂਸਰਾ ਇੱਕ ਚੀਜ਼ ਹੋਰ ਹੈ, Amb ਦਾ ਛਿਲਕਾ ਜਿਹੜਾ ਹੈਗਾ ਉਹਨੂੰ ਰੂੜੀ ਤੇ ਜਾਂ ਬਾਹਰ ਸੁੱਟਣ ਨਾਲੋਂ ਜ਼ਿਆਦਾ ਬੈਟਰ ਹੈ ਖਾਲੀ ਬਾਲਟੀ ਰੱਖੋ। ਵੈਸੇ ਵੀ Amb ਦਾ ਛਿਲਕਾ, ਘਰ 'ਚ ਸਬਜ਼ੀਆਂ ਦਾ ਛਿਲਕਾ, ਕੁਝ ਫਰੂਟ ਦਾ ਛਿਲਕਾ, ਉਹਨੂੰ ਇੱਕ ਬਾਲਟੀ ਦੇ ਵਿੱਚ ਪਾਓ, then ਉਸ ਦੇ ਵਿੱਚ ਪਾਣੀ ਐਡ ਕਰਦੇ ਜਾਓ, ਉਹਨੂੰ ਉੱਪਰੋਂ ਢੱਕ ਦਿਓ। ਜਿੰਨਾ ਰੋਜ਼ ਦਾ ਤੁਹਾਡਾ ਛਿਲਕਾ ਹੈ, ਸਬਜ਼ੀਆਂ ਦਾ ਛਿਲਕਾ, ਫਰੂਟ ਦਾ ਛਿਲਕਾ, ਉਹ 'ਚ ਐਡ ਕਰਦੇ ਜਾਓ, ਥੋੜ੍ਹਾ ਪਾਣੀ ਐਡ ਕਰਦੇ ਜਾਓ, ਢੱਕਦੇ ਜਾਓ। ਠੀਕ ਹਫਤੇ ਬਾਅਦ, ਔਰ ਹਾਂ, ਉਹਨੂੰ ਰੋਜ਼ ਡੰਡੇ ਨਾਲ ਹਿਲਾਉਂਦੇ ਰਹੋ, ਹਫਤੇ ਬਾਅਦ ਉਹ ਕੰਪੋਜ਼ ਹੋ ਜਾਏਗਾ। ਤਾਂ ਉਹ ਇੰਨੀ ਪਾਵਰਫੁਲ ਖਾਦ ਹੈ। ਜੇ ਤੁਸੀਂ ਘਰੇ ਕੋਈ ਫੁੱਲ ਲਗਾਏ ਆ, ਫਲ ਲਗਾਏ ਆ, ਸਬਜ਼ੀ ਲਗਾਈ ਹੈ, ਉਹਦੇ ਪੱਤੇ ਪੀਲੇ ਪੈ ਰਹੇ ਆ, ਝੜ ਰਹੇ ਆ, ਫਲ ਲੱਗ ਹੀ ਨਹੀਂ ਰਿਹਾ, ਫੁੱਲ ਆ ਹੀ ਨਹੀਂ ਰਿਹਾ, ਬਸ ਉਹ ਤੁਸੀਂ ਹਰ ਹਫਤੇ ਕੀ ਕਰਨਾ ਹੈਗਾ, ਉਸ ਬਾਲਟੀ ਚੋਂ 1 ਲੀਟਰ ਪਾਣੀ, 1 ਲੀਟਰ ਕੰਪੋਜ਼ਡ ਲਿਕੁਇਡ ਕੱਢਣਾ, 10 ਲੀਟਰ ਵਿੱਚ ਫਰੈਸ਼ ਪਾਣੀ ਐਡ ਕਰ ਦੇਣਾ, ਠੀਕ ਹੈ, 10:1 ਦੀ ਰੇਸ਼ੋ ਦੇ ਨਾਲ। ਉਸ ਤੋਂ ਬਾਅਦ ਉਸ ਪਾਣੀ ਨੂੰ ਹੱਥ ਸਾਰੇ ਤੁਸੀਂ ਪਲਾਂਟ ਦੀ ਜੜ੍ਹਾਂ 'ਚ ਪਾ ਦਿਓ, ਤਾਂ ਉਹ ਇੰਨੀ ਸ਼ਾਨਦਾਰ ਰਿਕਵਰੀ ਉਹਨਾਂ ਦੀ, ਚਾਹੇ ਫਲ ਦਾ ਬੂਟਾ ਤਾਂ ਫਲ ਲੱਗਣ ਲੱਗ ਪੈਣਗੇ, ਫੁੱਲ ਦਾ ਬੂਟਾ ਫੁੱਲ ਲੱਗਣ ਲੱਗ ਪੈਣਗੇ, ਅੰਬਾਂ ਦਾ ਬੂਟਾ ਤੇ Amb ਲੱਗਣ ਲੱਗ ਪੈਣਗੇ, ਜਾਮਣੂ ਦਾ ਬੂਟਾ ਜਾਮਣੂ, ਅਮਰੂਦ ਦਾ ਬੂਟਾ ਤਾਂ ਅਮਰੂਦ ਲੱਗਣ ਲੱਗ ਪੈਣਗੇ। ਸੋ ਅੱਜ ਦੀ ਇਹ ਜਾਣਕਾਰੀ ਹੋਪਫੁਲੀ ਤੁਹਾਨੂੰ ਪਸੰਦ ਆਈ ਹੋਏਗੀ। ਸਾਡੀ ਪੂਰੀ ਦੀ ਪੂਰੀ R&D team ਦੀ ਇਹਦੇ ਵਿੱਚ ਸਪੋਰਟ ਰਹਿੰਦੀ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਟਾਈਮ ਟੂ ਟਾਈਮ ਤੁਹਾਡੇ ਤੱਕ ਅਸੀਂ ਨੈਚੁਰਲ ਸਾਇੰਸ ਦੀਆਂ ਗੱਲਾਂ, ਰਿਸਰਚ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਇਹ ਗਿਆਨ ਤੇ ਵਿਗਿਆਨ ਦਾ ਯੁੱਗ ਹੈ। ਦਾਸ ਅਕਸਰ ਇਸ ਚੀਜ਼ ਦਾ ਵਾਰ-ਵਾਰ ਜ਼ਿਕਰ ਕਰਦਾ ਹੈ। ਗਿਆਨ ਤੇ ਵਿਗਿਆਨ ਦਾ ਯੁੱਗ ਦੇ ਵਿੱਚ ਅਗਰ ਤੁਹਾਡੇ ਕੋਲ ਜਿੰਦਾ ਰਹਿਣ ਦਾ ਗਿਆਨ ਨਹੀਂ ਹੋਏਗਾ, ਤਾਂ ਇਹੀ ਵਿਗਿਆਨ ਤੁਹਾਡੇ ਲਈ ਵਿਨਾਸ਼ਕਾਰੀ ਹੋ ਜਾਏਗੀ। ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਤੁਹਾਡੀ ਪੀੜ੍ਹੀ ਬੰਦ ਕਦੋਂ ਹੋ ਗਈ ਤੇ ਜੰਮੇ ਹੋਏ ਬੱਚੇ ਮਰ ਕਦੋਂ ਗਏ। ਸੋ ਅਗਰ ਅਸੀਂ ਇਸ ਪਲੈਨਟ ਤੇ ਜਿੰਦਾ ਰਹਿਣਾ ਹੈ, ਤਾਂ ਤੁਹਾਡਾ ਨੈਚੁਰਲ ਸਾਇੰਸ ਦੇ ਗਿਆਨ, ਭਾਵ ਕੁਦਰਤੀ ਸਿਹਤ ਵਿਗਿਆਨ ਦਾ ਗਿਆਨ ਦੀ ਸਮਝ ਤੁਹਾਡੇ ਅੰਦਰ ਹੋਣੀ ਬਹੁਤ ਜ਼ਰੂਰੀ ਹੈ। ਇਹਨੂੰ ਚਾਹੇ ਸ਼ੌਂਕ ਸਮਝ ਲਓ ਤੇ ਚਾਹੇ ਮਜਬੂਰੀ ਸਮਝ ਲਓ। ਸੋ ਅੱਜ ਦੀ ਸੇਵਾ ਇੰਨੀ ਕਬੂਲ ਕਰਿਓ ਜੀ। ਤੁਹਾਡਾ ਪਿਆਰ ਤੇ ਆਸ਼ੀਰਵਾਦ ਇਸੇ ਤਰ੍ਹਾਂ ਬਣਿਆ ਰਵੇ, ਸਾਨੂੰ ਉਤਸ਼ਾਹ ਮਿਲਦਾ ਰਵੇ ਤੇ ਅਸੀਂ ਹਰ ਵਾਰੀ ਨਵੀਂ ਨਵੀਂ ਜਾਣਕਾਰੀ ਤੁਹਾਡੇ ਤੱਕ ਲਿਆਉਂਦੇ ਰਹੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।